ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ Anandpur Sahib ਦੇ ਜੋ ਨਿਸ਼ਾਨ ਸਾਹਿਬ ਨੇ, ਉਸ ਦੇ ਚੋਲਾ ਸਾਹਿਬ ਦੇ ਰੰਗ ਜੋ ਬਸੰਤੀ ਕਰ ਦਿੱਤੇ ਗਏ ਨੇ, ਜਿਸ ਦੀ ਆਰੰਭਤਾ ਦੀ ਅਰਦਾਸ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਜੀ ਵੱਲੋਂ ਕੀਤੀ ਗਈ। ਦੱਸ ਦਈਏ ਕਿ Anandpur Sahib ਅਤੇ ਵਿਸ਼ਵ ਦੇ ਹੋਰ ਗੁਰੂ ਘਰਾਂ ਦੇ ਜੋ ਨਿਸ਼ਾਨ ਸਾਹਿਬ ਨੇ, ਉਹਨਾਂ ਦੇ ਰੰਗ ਵੀ ਕੇਸਰੀ ਤੋਂ ਸਿਰਮੋਈ ਜਾਂ ਬਸੰਤੀ ਕਰ ਦਿੱਤੇ ਜਾਣਗੇ। ਅੱਜ ਜੋ ਨਿਸ਼ਾਨ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜੋ ਤੁਸੀਂ ਝੂਲਦਾ ਵੇਖ ਰਹੇ ਹੋ, ਅੱਜ ਇਸ ਨੂੰ ਬਸੰਤੀ ਰੰਗ ਦਾ ਕਰ ਦਿੱਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜ ਸਿੰਘ ਸਾਹਿਬਾਨਾਂ ਵੱਲੋਂ ਜੋ ਫੈਸਲਾ ਲਿੱਤਾ ਗਿਆ ਸੀ ਕਿ ਨਿਸ਼ਾਨ ਸਾਹਿਬ ਜੋ ਗੁਰੂ ਘਰਾਂ ਵਿੱਚ ਲੱਗੇ ਗਏ ਨੇ, ਉਹਨਾਂ ਦੇ ਚੋਲਾ ਸਾਹਿਬ ਨੀਲਾ, ਸਰਮੋਈ ਜਾਂ ਬਸੰਤੀ ਰੰਗ ਦੇ ਕੀਤੇ ਜਾਣ, ਜਿਸ ਦੇ ਤਹਿਤ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਨਿਸ਼ਾਨ ਸਾਹਿਬ ਜੋ ਹੈ ਬਦਲੀ ਕਰਨ ਤੋਂ ਬਾਅਦ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ Anandpur Sahib ਦੇ ਜੋ ਨਿਸ਼ਾਨ ਸਾਹਿਬ ਨੇ, ਉਸ ਦੇ ਚੋਲਾ ਸਾਹਿਬ ਦੇ ਰੰਗ ਜੋ ਬਸੰਤੀ ਕਰ ਦਿੱਤੇ ਗਏ ਨੇ। ਕੇਸਰੀ ਰੰਗ ਤੋਂ ਜੋ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦਾ ਰੰਗ ਜੋ ਬਸੰਤੀ ਕਰ ਦਿੱਤਾ ਗਿਆ ਹੈ, ਜਿਸ ਦੀ ਆਰੰਭਤਾ ਦੀ ਅਰਦਾਸ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਜੀ ਵੱਲੋਂ ਕੀਤੀ ਗਈ। ਦੱਸ ਦਈਏ ਕਿ Anandpur Sahib ਅਤੇ ਵਿਸ਼ਵ ਦੇ ਹੋਰ ਗੁਰੂ ਘਰਾਂ ਦੇ ਜੋ ਨਿਸ਼ਾਨ ਸਾਹਿਬ ਨੇ, ਉਹਨਾਂ ਦੇ ਰੰਗ ਵੀ ਕੇਸਰੀ ਤੋਂ ਸਿਰਮੋਈ ਜਾਂ ਬਸੰਤੀ ਕਰ ਦਿੱਤੇ ਜਾਣਗੇ। ਅੱਜ ਜੋ ਨਿਸ਼ਾਨ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਜੋ ਤੁਸੀਂ ਝੂਲਦਾ ਵੇਖ ਰਹੇ ਹੋ, ਅੱਜ ਇਸ ਨੂੰ ਬਸੰਤੀ ਰੰਗ ਦਾ ਕਰ ਦਿੱਤਾ ਗਿਆ ਹੈ। ਹਜੇ ਕਿ ਬਾਕੀ ਗੁਰੂ ਘਰਾਂ ਦੇ ਵਿੱਚ ਵੀ ਇਸੀ ਪੰਜ ਸਿੰਘ ਸਾਹਿਬਾਨਾਂ ਦਾ ਜੋ ਹੁਕਮ ਹੈ ਉਹ ਜਾਰੀ ਕੀਤਾ ਜਾਏਗਾ, ਜੋ ਕਿ ਰਹਿਤ ਮਰਿਆਦਾ ਦੇ ਅਨੁਸਾਰ ਇਸ ਹੁਕਮ ਨੂੰ ਸਾਰੇ ਹੀ ਗੁਰੂ ਘਰਾਂ ਦੇ ਨਿਸ਼ਾਨਚੀ ਸਿੰਘਾਂ ਵਾਸਤੇ ਜਾਂ ਨਿਸ਼ਾਨ ਸਾਹਿਬਾਨਾਂ ਵਾਸਤੇ ਜੋ ਹੈ ਉਹ ਇਹ ਲਾਗੂ ਕੀਤਾ ਗਿਆ ਹੈ। ਕੈਮਰਾਮੈਨ ਜਤਿਨ ਕੁਮਾਰ ਦੇ ਨਾਲ ਚੋਵੇਸ਼ ਲਟਾਵਾ, ਸ਼੍ਰੀ Anandpur Sahib।
ਪ੍ਰਭ ਚਰਨ ਤੁਮਾਰੇ।
ਸੂਰਜ ਐਨ ਉੱਤੇ ਆ। ਹਾਂ।
ਜਪ ਜੀਵਾ ਪ੍ਰਭ ਚਰਨ ਤੁਮਾਰੇ।
ਗੁਰ ਪ੍ਰਸਾਦਿ ਸ਼ਬਦ।